ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ ਸ਼ਰਨ। ਅਸੀਂ ਬਣਾਵਾਂਗੇ ਆਲੂ ਦੀ ਟਿੱਕੀ। ਇਹ ਆਲੂ ਦੀ ਟਿੱਕੀ ਨੂੰ ਅਸੀਂ ਚਨਾ ਦਾਲ ਦੇ ਨਾਲ ਭਰ ਕੇ ਬਣਾਵਾਂਗੇ। ਇਹ ਬਹੁਤ ਹੀ ਕੁਰਕਰੀ ਤੇ ਕ੍ਰਿਸਪੀ ਬਣਦੀ ਹੈ ਟਿੱਕੀ। ਜਿਸ ਤਰ੍ਹਾਂ ਦੀ ਅਸੀਂ ਬਾਜ਼ਾਰ ਦੇ ਵਿੱਚ ਜਾ ਕੇ ਖਾਂਦੇ, ਉਸੇ ਤਰ੍ਹਾਂ ਦੀ ਅਸੀਂ ਟਿੱਕੀ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹ ਟਿੱਕੀ ਨੂੰ ਬਣਾ ਕੇ ਤਿਆਰ ਕੀਤਾ। ਟਿੱਕੀਆਂ ਬਣਾਉਣ ਲਈ ਇੱਕ ਕਿਲੋ ਆਲੂ ਲਏ ਆ। ਆਲੂਆਂ ਨੂੰ ਉਬਾਲ ਲਿਆ ਵਾ। ਉਬਾਲਣ ਤੋਂ ਬਾਅਦ ਅਸੀਂ ਇਹਨੂੰ ਠੰਡਾ ਕਰਕੇ ਹੁਣ ਇਹਨੂੰ ਛਿੱਲ ਲਾਂਗੇ। ਨਵੇਂ ਆਲੂ ਹੋਣ ਕਰਕੇ ਇਹਦਾ ਛਿਲਕਾ ਜਲਦੀ ਨਹੀਂ ਉਤਰਦਾ। ਸਾਰੇ ਆਲੂਆਂ ਦਾ ਛਿਲਕਾ ਅਸੀਂ ਉਤਾਰ ਲੈਨੇ ਆ। ਆਲੂਆਂ ਨੂੰ ਛਿੱਲ ਲਿਆ ਵਾ। ਇਹਨਾਂ ਨੂੰ ਅਸੀਂ ਅੱਧੇ ਕੁ ਘੰਟੇ ਤੱਕ ਠੰਡੇ ਹੋਣ ਦਿੰਦੇ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਗ੍ਰਾਈਂਡਰ ਦੇ ਨਾਲ ਮੈਸ਼ ਕਰਾਂਗੇ। ਚਨਾ ਦਾਲ ਟਿੱਕੀ ਦੀ ਪੀਠੀ ਤਿਆਰ ਕਰ ਲੈਨੇ ਆ। ਚਨਾ ਦਾਲ ਨੂੰ ਉਬਾਲ ਲਿਆ ਸੀ। ਇਹਨੂੰ ਪਹਿਲਾਂ ਦੋ ਤਿੰਨ ਘੰਟੇ ਪਹਿਲਾਂ ਭਿਓ ਲਿਆ ਸੀ ਪਾਣੀ ਵਿੱਚ। ਭਿਉਣ ਤੋਂ ਬਾਅਦ ਅਸੀਂ ਇਹਨੂੰ ਕੁੱਕਰ ਦੇ ਵਿੱਚ ਇੱਕ ਤੋਂ ਦੋ ਵਿਸਲ ਮਰਵਾਉਣ ਤੋਂ ਬਾਅਦ ਦਾਲ ਜਿਹੜੀ ਹੈ ਸੌਫਟ ਹੋ ਗਈ ਆ। ਇਹਨੂੰ ਅਸੀਂ ਉਬਾਲ ਲਿਆ ਵਾ। ਹਰੇ ਮਟਰ ਲਏ ਆ, ਮਟਰਾਂ ਦਾ ਸੀਜ਼ਨ ਚੱਲ ਰਿਹਾ ਵਾ, ਇਸ ਕਰਕੇ ਅਸੀਂ ਥੋੜੇ ਜਿਹੇ ਮਟਰ ਵੀ ਪਾਵਾਂ। ਥੋੜਾ ਜਿਹਾ ਹਰਾ ਧਨੀਆ, ਦੋ ਹਰੀਆਂ ਮਿਰਚਾਂ ਤੇ ਅਦਰਕ ਪਾਵਾਂਗੇ ਥੋੜਾ ਜਿਹਾ। ਇਹਦਾ ਮਸਾਲਾ ਅਸੀਂ ਤਿਆਰ ਕਰ ਲੈਂਦੇ। ਟਿੱਕੀਆਂ ਵਾਸਤੇ ਪੀਠੀ ਬਣਾਵਾਂਗੇ। ਫਰਾਈ ਪੈਨ ਨੂੰ ਅਸੀਂ ਰੱਖ ਲਿਆ, ਥੋੜਾ ਜਿਹਾ ਤੇਲ ਪਾਵਾਂਗੇ, ਦੋ ਤਿੰਨ ਚਮਚੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋ ਗਿਆ, ਥੋੜਾ ਜਿਹਾ ਜੀਰਾ ਤੇ ਇੱਕ ਪਿੰਚ ਹਿੰਗ ਪਾ ਲਾਂਗੇ। ਅਦਰਕ ਪਾਵਾਂਗੇ। ਅਦਰਕ ਨੂੰ ਅਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ। ਜੇਕਰ ਬੱਚੇ ਨਹੀਂ ਅਦਰਕ ਖਾਂਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਅਦਰਕ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਮਟਰ ਕੱਚੇ ਆ, ਇਸ ਕਰਕੇ ਅਸੀਂ ਮਟਰਾਂ ਨੂੰ ਪਾ ਲੈਂਦੇ ਪਹਿਲਾਂ। ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮਟਰਾਂ ਨੂੰ ਹਲਕਾ ਜਿਹਾ ਸੌਫਟ ਕਰਾਂ। ਉੱਪਰੋਂ ਅਸੀਂ ਕਵਰ ਕਰ ਲੈਂਦੇ ਆ, ਜਲਦੀ ਇਹਦੇ ਨਾਲ ਸੌਫਟ ਹੋ ਜਾਣਗੇ। ਚੈੱਕ ਕਰ ਲੈਂਦੇ ਮਟਰਾਂ ਨੂੰ। ਮਟਰ ਬਹੁਤ ਜਲਦੀ ਸੌਫਟ ਹੋ ਗਏ ਆ, ਮਟਰ ਬਿਲਕੁਲ ਤਾਜ਼ੇ ਸੀ। ਹੁਣ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ। ਨਮਕ ਟੇਸਟ ਅਨੁਸਾਰ, ਥੋੜਾ ਜਿਹਾ ਹਲਦੀ ਪਾਊਡਰ, ਲਾਲ ਮਿਰਚ, ਗਰਮ ਮਸਾਲਾ, ਥੋੜਾ ਜਿਹਾ ਅੰਬਚੂਰਾ ਪਾਊਡਰ। ਇਹਨਾਂ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਆ। ਚਨਾ ਦਾਲ ਪਾ ਲੈਂਦੇ ਆ। ਚਨਾ ਦਾਲ ਨੂੰ ਥੋੜਾ ਜਿਹਾ ਹਰਾ ਧਨੀਆ, ਮੈਸ਼ਰ ਦੇ ਨਾਲ ਇਹਨੂੰ ਮਿਕਸ ਕਰ ਲੈਂਦੇ ਆ। ਮਟਰ ਜਿਹੜੇ ਆ ਹਲਕੇ ਹਲਕੇ ਟੁੱਟ ਜਾਣਗੇ। ਟਿੱਕੀਆਂ ਦੇ ਵਿੱਚ ਭਰਨ ਵਾਲੀ ਪੀਠੀ ਬਣ ਕੇ ਤਿਆਰ ਆ। ਗੈਸ ਨੂੰ ਬੰਦ ਕਰ ਦਿੰਨੇ ਤੇ ਇਹਨੂੰ ਠੰਡਾ ਹੋਣ ਦਿੰਨੇ ਆ। ਆਲੂਆਂ ਨੂੰ ਗ੍ਰੇਟ ਕਰ ਲਾਂਗੇ। ਆਲੂ ਗ੍ਰੇਟ ਕਰਨ ਦੇ ਨਾਲ ਇਹਦੇ ਵਿੱਚ ਕੋਈ ਗੁਠਲੀ ਨਹੀਂ ਰਹੇਗੀ ਤੇ ਟਿੱਕੀ ਬਣਾਉਣ ਲੱਗਿਆ ਸਾਨੂੰ ਬਿਲਕੁਲ ਵੀ ਮੁਸ਼ਕਲ ਨਹੀਂ ਆਏਗੀ। ਆਲੂਆਂ ਨੂੰ ਗ੍ਰੇਟ ਕਰ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਨੇ। ਥੋੜੀ ਜਿਹੀ ਅਜਵਾਇਣ ਲਈ ਆ, ਇਹਨੂੰ ਹੱਥਾਂ ਦੇ ਨਾਲ ਕ੍ਰਸ਼ ਕਰਕੇ ਤੇ ਵਿੱਚ ਪਾ ਲਵਾਂਗੇ। ਲਾਲ ਮਿਰਚ ਪਾਊਡਰ, ਜੀਰਾ, ਕਾਲੀ ਮਿਰਚ ਪਾਊਡਰ, ਥੋੜਾ ਜਿਹਾ ਗਰਮ ਮਸਾਲਾ, ਚਾਟ ਮਸਾਲਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਏਗਾ। ਥੋੜਾ ਜਿਹਾ ਹਰਾ ਧਨੀਆ, ਅਰਾਰੋਟ ਦੇ ਤਿੰਨ ਚਮਚੇ ਪਾਵਾਂਗੇ। ਤੁਸੀਂ ਅਰਾਰੋਟ ਦੀ ਜਗ੍ਹਾ ਤੇ ਕੌਰਨਫਲਾਰ ਵੀ ਪਾ ਸਕਦੇ ਜੇ। ਨਮਕ ਟੇਸਟ ਅਨੁਸਾਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਆਲੂਆਂ ਦੇ ਮਿਕਸਚਰ ਨੂੰ ਅਸੀਂ ਆਟੇ ਦੀ ਤਰ੍ਹਾਂ ਬਣਾ ਕੇ ਤਿਆਰ ਕੀਤਾ ਵਾ। ਹੁਣ ਅਸੀਂ ਇਹਦਾ ਇੱਕ ਪੇੜਾ ਲਵਾਂਗੇ। ਇੱਕ ਪੇੜੇ ਦੀ ਤਰ੍ਹਾਂ ਲੈ ਲੈਨੇ ਆ। ਇਹਨੂੰ ਹੱਥਾਂ ਦੇ ਨਾਲ ਗੋਲ ਬਣਾਵਾਂਗੇ, ਫਿਰ ਇਹਨੂੰ ਫੈਲਾ ਲੈਨੇ ਆ। ਫੈਲਾਉਣ ਤੋਂ ਬਾਅਦ ਇਹਦੇ ਵਿੱਚ ਪੀਠੀ ਭਰਾਂਗੇ।
ਇਸ ਤਰ੍ਹਾਂ ਇਹਦੇ ਵਿੱਚ ਪੀਠੀ ਰੱਖ ਲੈਣੀ ਆ ਤੇ ਰੋਟੀ ਦੀ ਚੁੰਡ ਦੀ ਤਰ੍ਹਾਂ ਇਹਨੂੰ ਸਾਰੇ ਨੂੰ ਇਕੱਠਾ ਕਰ ਲੈਣੇ। ਇਹਨੂੰ ਇਸ ਤਰ੍ਹਾਂ ਗੋਲ ਕਰ ਲੈਣੇ। ਇਸ ਤਰ੍ਹਾਂ ਟਿੱਕੀ ਬਣ ਕੇ ਤਿਆਰ ਆ। ਟਿੱਕੀਆਂ ਬਣਾ ਕੇ ਸਾਰੀਆਂ ਇਸੇ ਤਰ੍ਹਾਂ ਰੱਖ ਲੈਣੇ ਆ। ਪੇੜੇ ਦੀ ਤਰ੍ਹਾਂ ਇਹਨੂੰ ਬਣਾਵਾਂਗੇ। ਇਹਨੂੰ ਥੋੜਾ ਜਿਹਾ ਫੈਲਾ ਲਾਂਗੇ। ਜੇ ਹੱਥਾਂ ਦੇ ਨਾਲ ਚਿਪਕੇ ਤੇ ਹੱਥਾਂ ਦੇ ਨਾਲ ਥੋੜਾ ਜਿਹਾ ਤੇਲ ਲਾ ਲੈਣਾ। ਤੇਲ ਲਾਉਣ ਤੋਂ ਬਾਅਦ ਇਹਨੇ ਚਿਪਕਣਾ ਨਹੀਂ ਹੈ। ਪੀਠੀ ਅਸੀਂ ਥੋੜੀ ਥੋੜੀ ਭਰਾਂਗੇ, ਜਿੰਨੀ ਕਿ ਇਹਦੇ ਵਿੱਚ ਆਏਗੀ, ਭਰ ਕੇ ਤੇ ਟਿੱਕੀਆਂ ਤਿਆਰ ਕਰ ਲੈਣੀ ਇਸ ਤਰ੍ਹਾਂ ਗੋਲਾਈ ਦੇ ਵਿੱਚ। ਟਿੱਕੀਆਂ ਨੂੰ ਬਣਾਉਣ ਤੋਂ ਬਾਅਦ ਅਸੀਂ ਹਲਕਾ ਜਿਹਾ ਅਰਾਰੋਟ ਦੇ ਨਾਲ ਰੈਪ ਕਰ ਲਿਆ ਸੀ। ਟਿੱਕੀ ਜਿਹੜੀ ਆ, ਇਹ ਆਇਲੀ ਨਹੀਂ ਬਣਦੀ। ਜਦੋਂ ਅਸੀਂ ਇਹਨੂੰ ਫਰਾਈ ਕਰਨਾ ਵਾ, ਇਹਨੇ ਆਇਲੀ ਨਹੀਂ ਬਣਨਾ। ਹਲਕਾ ਹਲਕਾ ਅਸੀਂ ਅਰਾਰੋਟ ਇਹਦੇ ਉੱਪਰ ਲਾ ਲਿਆ। ਸਾਰੀਆਂ ਟਿੱਕੀਆਂ ਦੇ ਉੱਪਰ ਹਲਕਾ ਜਿਹਾ ਅਰਾਰੋਟ ਲਾ ਲਿਆ। ਹੁਣ ਇਹਨਾਂ ਨੂੰ ਫਰਾਈ ਕਰ ਲੈਂਦੇ। ਟਿੱਕੀਆਂ ਨੂੰ ਫਰਾਈ ਕਰ ਲੈਂਦੇ ਆ। ਅਸੀਂ ਫਰਾਈ ਪੈਨ ਦੇ ਵਿੱਚ ਕਰਾਂਗੇ, ਤੁਸੀਂ ਇਹਨੂੰ ਤਵੇ ਤੇ ਵੀ ਫਰਾਈ ਕਰ ਸਕਦੇ। ਤੇਲ ਪਾਵਾਂਗੇ। ਤੇਲ ਦੀ ਜਗ੍ਹਾ ਤੇ ਤੁਸੀਂ ਘਿਓ ਵੀ ਵਰਤ ਸਕਦੇ ਜੇ, ਡਾਲਡਾ। ਤੇਲ ਨੂੰ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋ ਗਿਆ। ਹੁਣ ਅਸੀਂ ਟਿੱਕੀਆਂ ਨੂੰ ਇਹਦੇ ਵਿੱਚ ਰੱਖ ਲੈਂਦੇ। ਅਸੀਂ ਵੱਡੀਆਂ ਟਿੱਕੀਆਂ ਬਣਾ ਕੇ ਤਿਆਰ ਕੀਤੀਆਂ ਵਾ। ਤਿੰਨ ਤਿੰਨ ਟਿੱਕੀਆਂ ਰੱਖ ਲਾਂਗੇ। ਟਿੱਕੀਆਂ ਨੂੰ ਸਲੋ ਫਲੇਮ ਤੇ ਸੇਕਾਂਗੇ। ਉੱਪਰ ਇਹਦੇ ਤੇਲ ਪਾਵਾਂਗੇ। ਅਸੀਂ ਬਹੁਤ ਜ਼ਿਆਦਾ ਤੇਲ ਨਹੀਂ ਪਾਇਆ। ਇਹਦੀ ਸਾਈਡ ਬਦਲਾਂਗੇ। ਅਰਾਰੋਟ ਲਾਉਣ ਦੇ ਨਾਲ ਬਹੁਤ ਆਸਾਨੀ ਨਾਲ ਅਸੀਂ ਇਹਦੀ ਸਾਈਡ ਬਦਲ ਸਕਦੇ ਹਾਂ। ਦੋਨਾਂ ਸਾਈਡਾਂ ਤੋਂ ਟਿੱਕੀਆਂ ਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕ ਲੈਂਦੇ ਹਾਂ। ਬਹੁਤ ਵਧੀਆ ਸੇਕ ਰਹੀਆਂ ਟਿੱਕੀਆਂ। ਅਸੀਂ ਇਹਨਾਂ ਨੂੰ ਘੁੱਟ ਕੇ ਹਲਕਾ ਜਿਹਾ ਫਲੈਟ ਕਰਾਂਗੇ, ਅੰਦਰ ਤੱਕ ਟਿੱਕੀ ਜਿਹੜੀ ਸੇਕ ਜੇ। ਟਿੱਕੀਆਂ ਨੂੰ ਹਲਕਾ ਜਿਹਾ ਪ੍ਰੈਸ ਕਰ ਲਿਆ ਸੀ, ਇਹ ਅੰਦਰ ਤੱਕ ਸੇਕ ਕੇ ਤਿਆਰ। ਆਹ ਵੇਖੋ, ਬਿਲਕੁਲ ਵੀ ਆਇਲੀ ਨਹੀਂ ਬਣੀਆਂ, ਇੱਕਦਮ ਸੁੱਕੀਆਂ ਸੁੱਕੀਆਂ ਜਿਹੀਆਂ ਟਿੱਕੀਆਂ ਬਣੀਆਂ। ਤੇਲ ਨਿਚੋੜ ਕੇ ਪਲੇਟ ਦੇ ਵਿੱਚ ਕੱਢ ਲੈਂਦੇ। ਟਿੱਕੀ ਬਿਲਕੁਲ ਵੀ ਬਿਖਰੀ ਨਹੀਂ ਆ। ਬਾਕੀ ਦੀਆਂ ਟਿੱਕੀਆਂ ਨੂੰ ਵੀ ਅਸੀਂ ਸੇਕ ਲੈਂਦੇ ਹਾਂ। ਤੁਸੀਂ ਟਿੱਕੀਆਂ ਦੀ ਆਵਾਜ਼ ਸੁਣ ਸਕਦੇ ਹੋ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਈ। ਬਾਕੀਆਂ ਟਿੱਕੀਆਂ ਵੀ ਅਸੀਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਈਆਂ। ਟਿੱਕੀਆਂ ਬਣ ਕੇ ਤਿਆਰ ਹੈ। ਟਿੱਕੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਵਾ। ਤੁਸੀਂ ਇਹਦੀ ਆਵਾਜ਼ ਸੁਣ ਸਕਦੇ ਜੀ, ਬਹੁਤ ਹੀ ਕ੍ਰਿਸਪੀ ਆ, ਇੱਕਦਮ ਕੜਕ ਬਣ ਕੇ ਤਿਆਰ। ਅੰਦਰ ਇਹਦੇ ਫਿਲਿੰਗ ਚੈੱਕ ਕਰ ਲੈਂਦੇ। ਫਿਲਿੰਗ ਵੀ ਇਹਦੀ ਬਹੁਤ ਹੀ ਵਧੀਆ ਭਰੀ ਆ। ਬਹੁਤ ਹੀ ਵਧੀਆ ਟਿੱਕੀਆਂ ਬਣ ਕੇ ਤਿਆਰ ਹੋਈ ਹੈ। ਨਾਲ ਅਸੀਂ ਇਹਦੇ ਸਰਵ ਕਰਾਂਗੇ ਖੱਟੀ ਮਿੱਠੀ ਇਮਲੀ ਦੀ ਚਟਨੀ, ਹਰੇ ਧਨੀਏ ਦੀ ਚਟਨੀ ਬਣਾਈ ਹੈ ਅਸੀਂ। ਥੋੜਾ ਜਿਹਾ ਦਹੀਂ ਵੀ ਲਵਾਂਗੇ ਅਸੀਂ ਨਾਲ। ਦਹੀਂ ਨੂੰ ਅਸੀਂ ਫੈਂਟ ਲਿਆ ਸੀ, ਇਹਦੇ ਵਿੱਚ ਥੋੜੀ ਜਿਹੀ ਖੰਡ ਪਾ ਕੇ। ਇਹ ਵੀ ਬਹੁਤ ਵਧੀਆ ਲੱਗਦਾ ਟਿੱਕੀ ਦੇ ਉੱਪਰ। ਟਿੱਕੀਆਂ ਦੀ ਪਲੇਟਿੰਗ ਕਰ ਲੈਂਦੇ ਆ। ਇੱਕ ਟਿੱਕੀ ਰੱਖਾਂਗੇ, ਟਿੱਕੀ ਨੂੰ ਅਸੀਂ ਤੋੜ ਲੈਂਦੇ ਆ। ਥੋੜੀ ਜਿਹੀ ਖੱਟੀ ਮਿੱਠੀ ਇਮਲੀ ਦੀ ਚਟਨੀ, ਹਰੇ ਧਨੀਏ ਦੀ ਚਟਨੀ, ਦਹੀਂ ਉੱਪਰ ਪਾਵਾਂਗੇ, ਪਿਆਜ਼ ਦੇ ਲੱਛੇ, ਚਾਟ ਮਸਾਲਾ। ਟਿੱਕੀ ਨੂੰ ਸਰਵ ਕਰ ਲਿਆ ਵਾ। ਟਿੱਕੀ ਖਾਣ 'ਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਬਹੁਤ ਹੀ ਕੁਰਕਣੀ, ਇੱਕਦਮ ਬਾਜ਼ਾਰ ਵਰਗੀ ਟਿੱਕੀ ਬਣ ਕੇ ਤਿਆਰ ਹੋਈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।